ਦੋਸਤੋ, ਇਹ ਪੰਜਾਬ ਸਰਕਾਰ ਵੱਲੋਂ ਦਸ ਲੱਖ ਦੀ ਬੀਮਾ ਯੋਜਨਾ ਚਲਾਈ ਗਈ ਹੈ। ਇਸ ਦਾ ਜੋ ਸਿਹਤ ਕਾਰਡ ਬਣਦਾ ਹੈ, ਇਸ ਸਿਹਤ ਕਾਰਡ ਨੂੰ ਬਣਾਉਣ ਦੀ ਤਿੰਨ ਆਪਸ਼ਨਸ ਨੇ। ਪਹਿਲੀ ਆਪਸ਼ਨ, ਤੁਹਾਡੇ ਪਿੰਡ ਦੇ ਵਿੱਚ ਕੈਂਪ ਲੱਗੇਗਾ, ਸੇਵਾ ਕੇਂਦਰ ਅਧਿਕਾਰੀ ਤੁਹਾਡੇ ਪਿੰਡ ਦੇ ਵਿੱਚ ਆ ਕੇ ਕਾਰਡ ਬਣਾਉਣਗੇ। ਦੂਜੀ ਆਪਸ਼ਨ, ਤੁਸੀਂ ਸੀ ਐਸ ਸੀ ਸੈਂਟਰ ਤੇ ਜਾ ਕੇ ਕਾਰਡ ਬਣਾ ਸਕਦੇ ਹੋ। ਤੀਜੀ ਆਪਸ਼ਨ, ਤੁਸੀਂ ਘਰ ਬੈਠੇ ਵੀ ਆਨਲਾਈਨ ਕਾਰਡ ਬਣਾ ਸਕਦੇ ਹੋ। ਤਾਂ ਅਸੀਂ ਇਸ ਵੀਡੀਓ ਵਿੱਚ ਤੀਜੀ ਆਪਸ਼ਨ ਬਾਰੇ ਗੱਲ ਕਰਾਂਗੇ। ਦੋਸਤੋ, ਅਗਰ ਤੁਸੀਂ ਕਾਰਡ ਬਣਾਉਣਾ ਚਾਹੁੰਦੇ ਹੋ ਤਾਂ ਇੱਕ ਫੋਨ ਦੇ ਵਿੱਚ ਤੁਸੀਂ ਨੇ ਮੇਰੀ ਵੀਡੀਓ ਨੂੰ ਚਲਾ ਲੈਣਾ ਤੇ ਦੂਜੇ ਫੋਨ ਦੇ ਵਿੱਚ ਤੁਸੀਂ ਨੇ ਸਾਰੇ ਸਟੈਪਸ ਨੂੰ ਫੋਲੋ ਕਰਨਾ ਜਿਹੜੇ ਮੈਂ ਇਸ ਵੀਡੀਓ ਦੇ ਵਿੱਚ ਦੱਸੂੰਗਾ। ਸਭ ਤੋਂ ਪਹਿਲਾਂ ਤੁਸੀਂ ਨੇ ਆਪਣੇ ਫੋਨ ਜਾਂ ਫਿਰ ਲੈਪਟਾਪ ਦੇ ਵਿੱਚ ਕਿਸੇ ਵੀ ਬਰਾਊਜ਼ਰ ਨੂੰ ਓਪਨ ਕਰ ਲੈਣਾ ਹੈ। ਜਿਵੇਂ ਕਿ ਮੈਂ ਇੱਥੇ Google Chrome ਨੂੰ ਓਪਨ ਕੀਤਾ ਹੈ। Google Chrome ਨੂੰ ਓਪਨ ਕਰਨ ਤੋਂ ਬਾਅਦ ਤੁਸੀਂ ਨੇ ਇੱਥੇ ਸਰਚ ਕਰਨਾ ਹੈ S H A Punjab, ਤਾਂ ਇੱਥੇ ਤੁਹਾਨੂੰ ਗਵਰਨਮੈਂਟ ਆਫ ਪੰਜਾਬ the website ਮਿਲ ਜਾਊਗੀ। ਇਸ ਵੈਬਸਾਈਟ 'ਤੇ ਤੁਸੀਂ ਨੇ ਕਲਿੱਕ ਕਰਨਾ ਹੈ, ਤਾਂ ਇੱਥੇ ਤੁਹਾਨੂੰ ਮੁੱਖ ਮੰਤਰੀ ਸਾਹਿਬ ਦੀ ਫੋਟੋ ਮਿਲ ਜਾਵੇਗੀ। ਉਸ ਤੋਂ ਬਾਅਦ ਤੁਸੀਂ ਨੇ ਸੱਜੇ ਪਾਸੇ ਤਿੰਨ ਲਾਈਨਾਂ 'ਤੇ ਕਲਿੱਕ ਕਰਨਾ ਹੈ। ਤਿੰਨ ਲਾਈਨਾਂ 'ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਤੁਹਾਡੇ ਕੋਲ ਆਪਸ਼ਨਸ ਮਿਲ ਜਾਣਗੀਆਂ, ਰਿਸੋਰਸ, ਹਸਪੀਟਲਸ, ਸਿਟੀਜ਼ਨ ਕਾਰਨਰ ਤੇ ਪੋਰਟਲ। ਤਾਂ ਤੁਸੀਂ ਨੇ ਇੱਥੇ ਸਿਟੀਜ਼ਨ ਕਾਰਨਰ 'ਤੇ ਕਲਿੱਕ ਕਰਨਾ ਹੈ, ਚੈੱਕ ਫੋਰ ਐਲੀਜੀਬਿਲਟੀ 'ਤੇ ਕਲਿੱਕ ਕਰਨਾ ਹੈ। ਤਾਂ ਇੱਥੇ ਕਲਿੱਕ ਕਰਕੇ ਤੁਸੀਂ ਪਹਿਲਾਂ ਐਲੀਜੀਬਿਲਟੀ ਚੈੱਕ ਕਰ ਲੈਣੀ ਹੈ ਕਿ ਤੁਸੀਂ ਐਲੀਜੀਬਲ ਹੈਗੇ ਹੋ ਜਾਂ ਨਹੀਂ ਐਲੀਜੀਬਲ। ਤਾਂ ਤੁਸੀਂ ਨੇ ਇੱਥੇ ਕਲਿੱਕ ਕਰਨਾ ਹੈ। ਇੱਥੇ ਤੁਹਾਨੂੰ ਆਪਣਾ ਆਧਾਰ ਨੰਬਰ ਐਂਟਰ ਕਰਨਾ ਪਊਗਾ ਤੇ ਉਸ ਤੋਂ ਬਾਅਦ ਤੁਸੀਂ ਨੇ ਕੈਪਚਾ ਐਂਟਰ ਕਰਨਾ ਜੋ ਵੀ ਇੱਥੇ ਸ਼ੋ ਹੋ ਰਿਹਾ, ਤੇ ਸਰਚ 'ਤੇ ਕਲਿੱਕ ਕਰ ਲੈਣਾ। ਜਿਵੇਂ ਸਰਚ 'ਤੇ ਕਲਿੱਕ ਕਰੋਗੇ ਤਾਂ ਇੱਥੇ ਅਗਰ ਤੁਹਾਡਾ ਰਿਕਾਰਡ ਅਵੇਲੇਬਲ ਹੈ ਤਾਂ ਸ਼ੋ ਹੋ ਜਾਊਗਾ ਰਿਕਾਰਡ ਅਵੇਲੇਬਲ, ਅਦਰਵਾਈਜ਼ ਸ਼ੋ ਹੋ ਜਾਊਗਾ ਨੋ ਰਿਕਾਰਡ ਫਾਊਂਡ। ਅਗਰ ਤੁਹਾਡੇ ਇਹ ਸ਼ੋ ਹੋ ਰਿਹਾ ਤਾਂ ਤੁਸੀਂ ਨੇ ਘਬਰਾਉਣਾ ਨਹੀਂ। ਜਿਸ ਦਾ ਵੀ ਪਹਿਲਾਂ ਆਯੁਸ਼ਮਾਨ ਕਾਰਡ ਬਣਿਆ ਹੋਇਆ ਉਸ ਦਾ ਇਹ ਕਾਰਡ ਜ਼ਰੂਰ ਬਣੂਗਾ। ਅਗਰ ਕਿਸੇ ਦਾ ਆਯੁਸ਼ਮਾਨ ਕਾਰਡ ਨਹੀਂ ਬਣਿਆ ਤਾਂ ਉਸ ਦੇ ਬਾਰੇ ਮੈਂ ਵੀਡੀਓ ਦੇ ਐਂਡ 'ਚ ਦੱਸੂੰਗਾ ਕਿ ਤੁਸੀਂ ਨੇ ਇਹ ਕਾਰਡ ਕਿਵੇਂ ਬਣਾਉਣਾ ਹੈ। ਤਾਂ ਇੱਥੇ ਮੇਰਾ ਮੈਂ ਆਪਣਾ ਇੱਥੇ ਨੰਬਰ ਐਂਟਰ ਕੀਤਾ ਸੀ, ਪਰ ਮੇਰਾ ਇੱਥੇ ਨੰਬਰ ਦੇ ਵਿੱਚ ਆ ਗਿਆ ਨੋ ਰਿਕਾਰਡ ਫਾਊਂਡ। ਤਾਂ ਹੁਣ ਇੱਥੇ ਮੈਂ ਆਪਣੇ ਫਾਦਰ ਸਾਹਿਬ ਦਾ, ਆਪਣੇ ਪਿਤਾ ਜੀ ਦਾ ਇੱਥੇ ਮੈਂ ਹੁਣ ਆਧਾਰ ਨੰਬਰ ਐਂਟਰ ਕਰੂੰਗਾ। ਤੁਸੀਂ ਨੇ ਆਪਣੇ ਫੈਮਿਲੀ ਦੇ ਸਾਰੇ ਮੈਂਬਰਸ ਦੇ ਆਧਾਰ ਕਾਰਡ ਇੱਥੇ ਪਾ ਕੇ ਦੇਖ ਲੈਣੇ ਨੇ। ਹੋ ਸਕਦਾ ਤੁਹਾਡਾ ਨਹੀਂ ਚੱਕਿਆ, ਤੁਹਾਡੇ ਫਾਦਰ ਦਾ ਜਾਂ ਮਦਰ ਦਾ, ਕਿਸੇ ਜਿਸ ਦੇ ਨਾਮ 'ਤੇ ਵੀ ਜੇ ਫਾਰਮ ਕੱਢਦਾ ਹੈ, ਜਾਂ ਫਿਰ ਰਾਸ਼ਨ ਕਾਰਡ ਦੇ ਵਿੱਚ ਤੁਹਾਡੇ ਪਰਿਵਾਰ ਦਾ ਜਿਹੜਾ ਮੁਖੀ ਹੈ ਉਸ ਦਾ ਉਸ ਦਾ ਨਾਮ ਵੀ ਇੱਥੇ ਚੱਕ ਸਕਦਾ ਹੈ। ਤਾਂ ਇੱਥੇ ਤੁਸੀਂ ਨੇ ਆਪਣੇ ਪਰਿਵਾਰ ਦੇ ਮੁਖੀ ਦਾ ਜਾਂ ਕਿਸੇ ਦਾ ਵੀ ਤੁਸੀਂ ਨੇ ਇੱਥੇ ਆਧਾਰ ਨੰਬਰ ਪਾਉਣਾ। ਜਿਵੇਂ ਮੈਂ ਆਪਣੇ ਫਾਦਰ ਸਾਹਿਬ ਦਾ ਇੱਥੇ ਆਧਾਰ ਨੰਬਰ ਪਾ ਰਿਹਾ ਤੇ ਸਰਚ 'ਤੇ ਕਲਿੱਕ ਕਰਨਾ ਹੈ। ਉਸ ਤੋਂ ਬਾਅਦ ਤੁਹਾਨੂੰ ਇੱਥੇ ਇਨਫੋਰਮੇਸ਼ਨ ਸ਼ੋ ਹੋ ਜਾਵੇਗੀ, ਇੱਥੇ I D show ਹੋ ਜਾਏਗੀ, ਮਤਲਬ ਆਧਾਰ ਨੰਬਰ। ਉਸ ਉਸ ਤੋਂ ਬਾਅਦ ਬੈਨੀਫਿਸ਼ਰੀ ਕੈਟਾਗਰੀ ਫਾਰਮਰ। ਉਸ ਤੋਂ ਬਾਅਦ ਤੁਹਾਨੂੰ ਇੱਥੇ M M S B Y show ਹੋ ਜਾਊਗਾ, ਤਾਂ ਤੁਸੀਂ ਨੇ ਇਸ ਨੰਬਰ ਨੂੰ ਨੋਟ ਕਰ ਲੈਣਾ। ਉਸ ਤੋਂ ਬਾਅਦ ਤੁਸੀਂ ਨੇ ਬੈਕ 'ਤੇ ਕਲਿੱਕ ਕਰਨਾ ਹੈ। ਬੈਕ 'ਤੇ ਕਲਿੱਕ ਕਰਨ ਤੋਂ ਬਾਅਦ ਫਿਰ ਤੋਂ ਮੇਨ ਪੇਜ 'ਤੇ ਪਹੁੰਚਣਾ ਹੈ। ਮੇਨ ਪੇਜ 'ਤੇ ਪਹੁੰਚ ਕੇ ਤੁਸੀਂ ਨੇ ਪੋਰਟਲ 'ਤੇ ਕਲਿੱਕ ਕਰਨਾ ਹੈ। ਪੋਰਟਲ 'ਤੇ ਤੁਹਾਨੂੰ ਤੁਹਾਨੂੰ ਇੱਥੇ ਸੈਕੰਡ ਆਪਸ਼ਨ ਮਿਲੂਗੀ B I S ਗੋ ਦੀ, ਇੱਥੇ ਕਲਿੱਕ ਕਰਨਾ ਹੈ। ਲੋਕੇਸ਼ਨ ਨੂੰ ਅਲਾਓ ਕਰ ਦੇਣਾ। ਉਸ ਤੋਂ ਬਾਅਦ Login ਕਰਨ ਵਾਸਤੇ ਦੋ ਆਪਸ਼ਨਸ ਮਿਲਣਗੀਆਂ, ਬੈਨੀਫਿਸ਼ਰੀ ਤੇ ਆਪਰੇਟਰ ਦੀ। ਤਾਂ ਤੁਸੀਂ ਨੇ ਬੈਨੀਫੀਸ਼ੀਅਰੀ ਤੇ ਕਲਿੱਕ ਕਰਨਾ ਹੈ। ਇੱਥੇ ਤੁਸੀਂ ਕੈਪਚਾ ਐਂਟਰ ਕਰਨਾ ਹੈ, ਜਿਹੜਾ ਜੋ ਵੀ ਇੱਥੇ ਤੁਹਾਨੂੰ ਸ਼ੋ ਹੋ ਰਿਹਾ, ਸੇਮ ਟੂ ਸੇਮ ਇੱਥੇ ਐਂਟਰ ਕਰ ਦੇਣਾ ਤੇ ਆਪਣਾ ਮੋਬਾਈਲ ਨੰਬਰ ਐਂਟਰ ਕਰਨਾ ਹੈ। ਮੋਬਾਈਲ ਨੰਬਰ ਐਂਟਰ ਕਰਨ ਤੋਂ ਬਾਅਦ ਵੈਰੀਫਾਈ ਤੇ ਕਲਿੱਕ ਕਰਨਾ ਹੈ। O T P receive ਹੋਊਗਾ। O T P ਇੱਥੇ ਤੁਸੀਂ ਨੇ ਐਂਟਰ ਕਰਕੇ Login ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਨਵਾਂ ਪੇਜ ਓਪਨ ਹੋ ਜਾਊਗਾ। ਨਵਾਂ ਪੇਜ ਓਪਨ ਹੋਣ ਤੋਂ ਬਾਅਦ ਸਕੀਮ P M J Y ਇਹੀ ਸਕੀਮ ਰਹਿਣੀ ਹੈ, ਤੁਸੀਂ ਇਸ ਨੂੰ ਚੇਂਜ ਨਹੀਂ ਕਰਨਾ। ਸਟੇਟ ਸਿਲੈਕਟ ਕਰਨੀ ਹੈ ਪੰਜਾਬ। ਉਸ ਤੋਂ ਬਾਅਦ ਸਬ ਸਕੀਮ, ਇੱਥੇ ਤੁਸੀਂ ਨੇ ਕਲਿੱਕ ਕਰਨਾ ਹੈ ਤਾਂ ਇੱਥੇ ਆਪਸ਼ਨਸ ਖੁੱਲ੍ਹ ਜਾਣਗੀਆਂ। ਇੱਥੇ ਤੁਸੀਂ ਨੇ ਜਿਹੜੀ ਵੀ ਆਪਸ਼ਨ ਸਿਲੈਕਟ ਕਰਨੀ ਹੈ, ਧਿਆਨ ਨਾਲ ਕਰਨੀ ਹੈ। ਅਗਰ ਤੁਸੀਂ ਖੇਤੀਬਾੜੀ ਕਰਦੇ ਹੋ, ਤੁਹਾਡਾ ਜੇ ਫਾਰਮ ਕੱਟਦਾ, ਤੁਸੀਂ ਨੇ ਫਾਰਮਰ ਸਿਲੈਕਟ ਕਰਨਾ ਹੈ। ਅਗਰ ਤੁਸੀਂ ਖੇਤੀਬਾੜੀ ਨਹੀਂ ਕਰਦੇ, ਤੁਹਾਡਾ ਜੇ ਫਾਰਮ ਨਹੀਂ ਕੱਟਦਾ, ਤਾਂ ਤੁਸੀਂ ਨੇ ਰਾਸ਼ਨ ਕਾਰਡ ਤੇ ਕਲਿੱਕ ਕਰਨਾ ਹੈ। ਜਿਵੇਂ ਕਿ ਮੇਰੇ ਜਿਵੇਂ ਕਿ ਮੈਂ ਇੱਥੇ ਫਾਰਮਰ ਤੇ ਕਲਿੱਕ ਕਰ ਰਿਹਾ, ਕਿਉਂਕਿ ਜਿਹੜੀ ਮੇਰੀ ਫਾਦਰ ਸਾਹਿਬ ਦੀ ਆਈਡੀ ਹੋਈ ਆ, ਉਹਨਾਂ ਦੀ ਆਈਡੀ ਜੇ ਫਾਰਮ ਕਰਕੇ ਸ਼ੋ ਹੋਈ ਹੈ। ਤੇ ਉਸ ਤੋਂ ਬਾਅਦ ਤੁਸੀਂ ਨੇ ਡਿਸਟ੍ਰਿਕਟ ਸਿਲੈਕਟ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਨੇ ਸਰਚ ਬਾਏ ਤੇ ਕਲਿੱਕ ਕਰਨਾ ਹੈ, ਫੈਮਿਲੀ ਆਈਡੀ ਤੇ ਕਲਿੱਕ ਕਰਨਾ ਹੈ। ਐਗਜ਼ਾਮਪਲ ਰਾਸ਼ਨ ਕਾਰਡ, ਜਿਹੜੀ ਵੀ ਤੁਹਾਡੀ ਆਈਡੀ ਹੈ, ਤੁਸੀਂ ਨੇ ਇੱਥੇ ਸਿਲੈਕਟ ਕਰ ਲੈਣਾ, ਕੋਈ ਚੱਕਰ ਨਹੀਂ। ਤੁਸੀਂ ਨੇ ਇੱਥੇ ਪਹਿਲਾਂ ਫਾਰਮਰ ਸਿਲੈਕਟ ਕੀਤਾ ਸੀਗਾ। ਉਸ ਤੋਂ ਬਾਅਦ ਤੁਸੀਂ ਨੇ ਇੱਥੇ ਫੈਮਿਲੀ ਆਈਡੀ ਐਂਟਰ ਕਰ ਦੇਣੀ ਹੈ, ਜਿਹੜੀ ਵੀ ਉੱਥੋਂ ਕਾਪੀ ਕੀਤੀ ਸੀ ਜਾਂ ਨੋਟ ਕੀਤੀ ਸੀ। ਤੁਸੀਂ ਨੇ ਨੋਟ ਹੀ ਕਰ ਲੈਣੀ, ਕਾਪੀ ਦੇ ਵਿੱਚ ਕਈ ਵਾਰੀ ਦਿੱਕਤ ਆ ਜਾਂਦੀ ਹੈ ਘਰ ਦੇ ਮੁਖੀ ਦੇ ਨਾਮ ਤੇ। ਉਸ ਤੋਂ ਬਾਅਦ ਤੁਸੀਂ ਨੇ ਕੈਪਚਾ ਐਂਟਰ ਕਰ ਦੇਣਾ ਐਂਡ ਸਰਚ ਤੇ ਕਲਿੱਕ ਕਰ ਦੇਣਾ ਹੈ। ਉਸ ਤੋਂ ਬਾਅਦ ਤੁਹਾਨੂੰ ਇੱਥੇ ਫੈਮਿਲੀ ਮੈਂਬਰ ਦੀ ਲਿਸਟ ਸ਼ੋ ਹੋ ਜਾਵੇਗੀ। ਤੁਹਾਨੂੰ ਇੱਥੇ ਸਾਰੇ ਮੈਂਬਰਸ ਦੀ ਇੱਥੇ ਲਿਸਟ ਸ਼ੋ ਹੋ ਜਾਊਗੀ। ਉਸ ਤੋਂ ਬਾਅਦ ਤੁਸੀਂ ਨੇ ਜਿਹੜੇ ਵੀ ਮੈਂਬਰ ਦਾ ਡਾਊਨਲੋਡ ਕਰਨਾ, ਇੱਥੇ ਤੁਸੀਂ ਨੇ ਸਾਹਮਣੇ ਡਾਊਨਲੋਡ ਤੇ ਕਲਿੱਕ ਕਰਨਾ ਹੈ। ਜਿਵੇਂ ਤੁਸੀਂ ਡਾਊਨਲੋਡ ਤੇ ਕਲਿੱਕ ਕਰੋਗੇ ਤਾਂ ਇੱਥੇ ਤੁਹਾਨੂੰ ਆਧਾਰ ਕਾਰਡ ਵੈਰੀਫਾਈ ਕਰਨਾ ਹੋਊਗਾ। ਤੁਹਾਡੇ ਆਧਾਰ ਕਾਰਡ ਦੇ ਲਾਸਟ ਫੋਰ ਡਿਜਿਟ ਆਟੋਮੈਟਿਕਲੀ ਇੱਥੇ ਸ਼ੋ ਹੋ ਜਾਣਗੇ। ਤਾਂ ਤੁਸੀਂ ਨੇ ਇੱਥੇ ਵੈਰੀਫਾਈ ਤੇ ਕਲਿੱਕ ਕਰ ਦੇਣਾ ਐਂਡ ਥੱਲੇ ਨੂੰ ਡਰੈਗ ਕਰਨਾ ਐਂਡ ਯੈਸ ਤੇ ਕਲਿੱਕ ਕਰਕੇ ਅਲਾਓ ਕਰ ਦੇਣਾ। ਤਾਂ ਇੱਥੇ ਤੁਹਾਨੂੰ ਦੋ O T P receive ਹੋਣਗੇ, ਇੱਕ ਜਿਹੜਾ ਆਧਾਰ ਕਾਰਡ ਨਾਲ ਲਿੰਕ ਹੈ, ਦੂਜਾ ਜਿਹਦੇ ਵਿੱਚ I D login ਹੈ। ਦੋਨੋਂ O T P enter ਕਰਨ ਤੋਂ ਬਾਅਦ ਅਥੈਂਟੀਕੇਟ ਤੇ ਕਲਿੱਕ ਕਰਨਾ ਹੈ। ਫਿਰ ਤੋਂ ਤੁਹਾਨੂੰ ਤੁਹਾਡੇ ਪਰਿਵਾਰ ਮੈਂਬਰ ਦੀਆਂ ਫੋਟੋਆਂ ਸ਼ੋਅ ਹੋ ਜਾਣਗੀਆਂ। ਤਾਂ ਤੁਸੀਂ ਨੇ ਉੱਥੋਂ ਜਿਹੜੇ ਵੀ ਪਰਿਵਾਰ ਮੈਂਬਰ ਨੂੰ ਡਾਊਨਲੋਡ ਕਰਨਾ ਚਾਹੁੰਦੇ ਹੋ, ਉਸੇ 'ਤੇ ਤੁਸੀਂ ਨੇ ਇੱਥੇ ਕਲਿੱਕ ਕਰ ਦੇਣਾ। ਜਿਵੇਂ ਕਲਿੱਕ ਕਰੋਗੇ ਤਾਂ ਤੁਹਾਡੀ ਇੱਥੇ ਫੋਟੋ ਸ਼ੋਅ ਹੋ ਜਾਏਗੀ। ਇੱਥੋਂ ਤੁਸੀਂ ਨੇ ਡਾਇਰੈਕਟ ਡਾਊਨਲੋਡ ਨਹੀਂ ਕਰਨਾ। ਜੇ ਤੁਸੀਂ ਇੱਥੋਂ ਡਾਇਰੈਕਟ ਡਾਊਨਲੋਡ ਕਰ ਲਿਆ ਤਾਂ ਤੁਹਾਡਾ ਕਾਰਡ ਹਸਪੀਟਲ ਦੇ ਵਿੱਚ ਨਹੀਂ ਚੱਲੂਗਾ। ਤਾਂ ਉਸ ਤੋਂ ਪਹਿਲਾਂ ਤੁਸੀਂ ਨੇ ਕੰਮ ਕਰਨਾ, ਡਾਊਨਲੋਡ ਕਰਨ ਤੋਂ ਪਹਿਲਾਂ ਉੱਪਰ ਆਪਸ਼ਨ ਸ਼ੋ ਹੋ ਰਹੀ ਹੈ Redo e-KYC, ਇੱਥੇ ਕਲਿੱਕ ਕਰਨਾ ਹੈ। ਜਿਵੇਂ ਤੁਸੀਂ ਇੱਥੇ ਕਲਿੱਕ ਕਰੋਗੇ, ਉਸ ਤੋਂ ਬਾਅਦ ਜਿਹੜਾ ਤੁਹਾਡਾ ਕਾਰਡ ਆ ਉਹ ਲਿੰਕ ਹੋ ਜਾਊਗਾ ਹਸਪੀਟਲ ਦੇ ਸਿਸਟਮ ਨਾਲ। ਤੇ ਰੀਡੋ ਤੇ Redo e-KYC ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਨੇ ਉਸ ਕਾਰਡ ਨੂੰ ਸਿਲੈਕਟ ਕਰਨਾ ਹੈ, ਆਧਾਰ O T P ਤੇ ਕਲਿੱਕ ਕਰਨਾ ਹੈ, ਆਪਣੇ ਆਧਾਰ ਕਾਰਡ ਦੇ ਸਾਹਮਣੇ ਵੈਰੀਫਾਈ ਤੇ ਕਲਿੱਕ ਕਰ ਦੇਣਾ ਹੈ। ਬਾਟਮ ਤੇ ਡਰੈਗ ਕਰਕੇ ਤੁਸੀਂ ਨੇ ਯੈਸ ਤੇ ਕਲਿੱਕ ਕਰਨਾ ਤੇ ਅਲਾਓ ਕਰ ਦੇਣਾ ਹੈ। ਜਿਵੇਂ ਤੁਸੀਂ ਅਲਾਓ ਕਰੋਗੇ, ਉਸ ਤੋਂ ਬਾਅਦ ਫਿਰ ਤੋਂ ਤੁਹਾਡੇ ਕੋਲ ਦੋ O T P receive ਹੋਣਗੇ।
ਜਿਵੇਂ ਤੁਸੀਂ ਦੋਨੋਂ O T P enter ਕਰੋਗੇ, ਉਸ ਤੋਂ ਬਾਅਦ ਤੁਹਾਡੇ ਤੁਸੀਂ ਨੇ ਇੱਕ ਫੋਟੋ ਕਲਿੱਕ ਕਰਨੀ ਹੈ। ਇੱਥੇ ਆਪਸ਼ਨ ਸ਼ੋ ਹੋਊਗੀ ਕੈਪਚਰ ਫੋਟੋ ਦੀ, ਤੇ ਕਲਿੱਕ ਕਰਨਾ ਹੈ, ਅਲਾਓ ਕਰਨਾ ਹੈ, ਅਲਾਓ ਕਰਨਾ ਹੈ। ਇਹ ਫੋਟੋ ਤੁਹਾਡੀ ਕਾਰਡ ਦੇ ਵਿੱਚ ਵੀ ਪ੍ਰਿੰਟ ਹੋਊਗੀ। ਸੋਹਣੀ ਜਿਹੀ ਫੋਟੋ ਕਲਿੱਕ ਕਰ ਲੈਣੀ ਹੈ। ਫੋਟੋ ਕਲਿੱਕ ਕਰਨ ਤੋਂ ਬਾਅਦ ਪ੍ਰੋਸੀਡ ਤੇ ਕਲਿੱਕ ਕਰਨਾ ਹੈ। ਮੈਚ ਹੋ ਗਈ ਫੋਟੋ। ਉਸ ਤੋਂ ਬਾਅਦ ਅਗਰ ਤੁਸੀਂ ਮੋਬਾਈਲ ਨੰਬਰ ਚੇਂਜ ਕਰਨਾ ਚਾਹੁੰਦੇ ਹੋ ਇੱਥੇ, ਤਾਂ ਤੁਸੀਂ ਮੋਬਾਈਲ ਨੰਬਰ ਚੇਂਜ ਵੀ ਕਰ ਸਕਦੇ ਹੋ। ਤਾਂ ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ ਫਿਰ ਤੋਂ ਵੈਰੀਫਾਈ ਕਰ ਦੇਣਾ। ਤੁਸੀਂ ਮੋਬਾਈਲ ਨੰਬਰ ਇੱਥੇ ਨੋ ਵੀ ਕਰ ਸਕਦੇ ਹੋ। ਤੁਸੀਂ ਨੇ ਇੱਥੇ ਕੁਛ ਹੀ ਚੇਂਜ ਨਹੀਂ ਕਰਨਾ, ਜਸਟ ਇੱਥੇ ਆਪਣਾ ਪਿੰਨ ਕੋਡ ਐਂਟਰ ਕਰਨਾ ਹੈ ਔਰ I D type ਦੇ ਉੱਤੇ ਕਲਿੱਕ ਕਰਕੇ ਤੁਸੀਂ ਨੇ ਫਾਰਮਰ I D select ਕਰ ਦੇਣੀ, ਜਿਹੜੀ ਵੀ I D ਸੀਗੀ। ਉਸ ਤੋਂ ਬਾਅਦ ਤੁਸੀਂ ਨੇ I D the number enter ਕਰ ਦੇਣਾ ਹੈ। I D enter ਕਰਨ ਤੋਂ ਬਾਅਦ ਤੁਸੀਂ ਨੇ ਇੱਥੇ ਡਾਕੂਮੈਂਟ ਅਪਲੋਡ ਕਰਨੇ ਨੇ। ਕਿਹੜਾ ਡਾਕੂਮੈਂਟ ਅਪਲੋਡ ਕਰਨਾ ਤੁਸੀਂ ਨੇ ਇੱਥੇ? ਇੱਥੇ ਆਪਣਾ ਤੁਸੀਂ ਨੇ ਵੋਟਰ ਕਾਰਡ ਅਪਲੋਡ ਕਰ ਦੇਣਾ ਹੈ। ਕਲਿੱਕ ਕਰਨਾ ਹੈ, ਅਲਾਓ ਕਰ ਦੇਣਾ ਹੈ। ਇੱਥੇ ਆਪਸ਼ਨਸ ਹੋਣ ਸ਼ੋ ਹੋਣਗੀਆਂ ਕੈਮਰੇ ਦੀ ਤੇ ਫਾਈਲਸ ਦੀ। ਤੁਸੀਂ ਆਪਣੇ ਫੋਨ 'ਚ ਵੀ ਅਪਲੋਡ ਕਰਵਾ ਸਕਦੇ ਹੋ ਅਗਰ ਤੁਹਾਡੇ ਕੋਲ ਫੋਟੋ ਹੈ, ਜਾਂ ਫਿਰ ਆਪਣੇ ਕੈਮਰੇ ਤੋਂ ਕਲਿੱਕ ਕਰਨਾ ਡਾਇਰੈਕਟ, ਜਿਵੇਂ ਕਿ ਮੈਂ ਇੱਥੇ ਕੈਮਰੇ ਤੋਂ ਕਲਿੱਕ ਕਰ ਰਿਹਾ। ਓਕੇ ਤੇ ਕਲਿੱਕ ਕਰ ਦੇਣਾ। ਡਾਕੂਮੈਂਟ ਅਪਲੋਡ ਕਰਨ ਤੋਂ ਬਾਅਦ ਤੁਸੀਂ ਸਬਮਿਟ ਤੇ ਕਲਿੱਕ ਕਰਨਾ ਹੈ, ਤਾਂ K Y C ਇੱਥੇ ਕੰਪਲੀਟ ਹੋ ਜਾਵੇਗੀ। ਜਿਵੇਂ ਤੁਹਾਡੀ K Y C complete ਹੋ ਜਾਂਦੀ ਹੈ, ਪਹਿਲੀ ਆਪਸ਼ਨ ਨੂੰ ਸੇਮ ਰੱਖਣਾ, ਦੂਜੀ ਆਪਸ਼ਨ ਦੇ ਵਿੱਚ ਤੁਸੀਂ ਨੇ ਪੰਜਾਬ ਐਂਟਰ ਕਰ ਦੇਣਾ, ਤੀਜੀ ਆਪਸ਼ਨ ਦੇ ਵਿੱਚ ਸਬ ਸਕੀਮ, ਇੱਥੇ ਤੁਸੀਂ ਸਬ ਸਕੀਮ ਚੇਂਜ ਕਰ ਦੇਣੀ ਹੈ। ਪਹਿਲਾਂ ਆਪਾਂ ਇੱਥੇ ਫਾਰਮਰ ਜਾਂ ਰਾਸ਼ਨ ਕਾਰਡ ਸਿਲੈਕਟ ਕਰਿਆ ਸੀ, ਹੁਣ ਤੁਸੀਂ ਨੇ ਇੱਥੇ ਸਿਲੈਕਟ ਕਰਨਾ ਹੈ ਮੁੱਖ ਮੰਤਰੀ ਸਿਹਤ ਯੋਜਨਾ। ਇੱਥੇ ਕਲਿੱਕ ਕਰਨਾ ਹੈ। ਇਸ ਗੱਲ ਦਾ ਧਿਆਨ ਰੱਖਣਾ ਹੈ, ਕਾਰਡ ਨੂੰ ਡਾਊਨਲੋਡ ਕਰਨ ਵੇਲੇ ਡਿਸਟ੍ਰਿਕਟ ਨੂੰ ਸਿਲੈਕਟ ਕਰ ਦੇਣਾ, ਸਰਚ ਬਾਏ ਤੇ ਕਲਿੱਕ ਕਰਨਾ ਹੈ। ਜੇ ਇਦਾਂ ਦੀ ਆਪਸ਼ਨ ਆਉਂਦੀ ਹੈ ਤਾਂ ਤੁਸੀਂ ਇਹਨੂੰ ਕ੍ਰਾਸ ਕਰ ਦੇਣਾ, ਮਤਲਬ ਕਿ ਤੁਹਾਡਾ ਸੈਸ਼ਨ ਆਊਟ ਹੋ ਜਾਊਗਾ ਪੰਜ ਮਿੰਟਾਂ ਬਾਅਦ। ਇੱਥੇ ਤੁਹਾਨੂੰ ਆਪਸ਼ਨ ਸ਼ੋ ਹੋਣਗੀਆਂ ਆਧਾਰ ਨੰਬਰ ਤੇ ਫੈਮਿਲੀ ਆਈਡੀ, ਤਾਂ ਤੁਸੀਂ ਨੇ ਇੱਥੇ ਫੈਮਿਲੀ ਆਈਡੀ ਤੇ ਕਲਿੱਕ ਕਰਨਾ ਹੈ। ਇੱਥੇ ਤੁਸੀਂ ਨੇ ਫੈਮਿਲੀ ਆਈਡੀ ਐਂਟਰ ਕਰ ਦੇਣੀ ਹੈ, ਜਿਹੜੀ ਤੁਹਾਡੇ ਆਪਣੀ ਆਈਡੀ ਹੈ ਜਾਂ ਫਿਰ ਤੁਹਾਡੇ ਫਾਦਰ ਦੀ ਆਈਡੀ ਹੈ। ਫੈਮਿਲੀ ਆਈਡੀ ਐਂਟਰ ਕਰਨ ਤੋਂ ਬਾਅਦ ਤੁਸੀਂ ਕੈਪਚਾ ਐਂਟਰ ਕਰ ਦੇਣਾ ਹੈ, ਸਰਚ ਤੇ ਕਲਿੱਕ ਕਰਨਾ ਹੈ। ਇੱਥੇ ਤੁਹਾਨੂੰ ਫਿਰ ਤੋਂ ਸੇਮ ਆਪਸ਼ਨਾਂ ਸ਼ੋ ਹੋ ਜਾਣਗੀਆਂ ਜਿਹੜੀਆਂ ਪਹਿਲਾਂ ਹੋ ਰਹੀਆਂ ਸੀਗੀਆਂ। ਜਿਹਦਾ ਤੁਸੀਂ ਨੇ K Y C ਕਰਤਾ, ਜਿਹੜਾ ਆਪਾਂ ਫੋਟੋ ਕਲਿੱਕ ਕੀਤੀ ਹੈ, ਉਸ ਬੰਦੇ ਦਾ ਤੁਸੀਂ ਨੇ ਇੱਥੇ ਡਾਊਨਲੋਡ ਆਧਾਰ ਦੇ ਸਾਹਮਣੇ ਕਲਿੱਕ ਕਰ ਦੇਣਾ। ਤੁਹਾਨੂੰ ਕਿਵੇਂ ਪਤਾ ਲੱਗਣਾ ਵੈਰੀਫਾਈ ਹੋਇਆ ਨਹੀਂ ਹੋਇਆ? ਕਿਉਂਕਿ ਤੁਹਾਡੀ ਇੱਥੇ ਨਵੀਂ ਫੋਟੋ ਤੁਹਾਨੂੰ ਸ਼ੋ ਹੋ ਜਾਵੇਗੀ ਜਿਹੜੀ ਹੁਣੇ ਤੁਸੀਂ ਨੇ ਕਲਿੱਕ ਕੀਤੀ ਹੈ। ਤਾਂ ਇੱਥੇ ਤੁਸੀਂ ਨੇ ਸਿਲੈਕਟ ਕਰਨਾ। ਸਿਲੈਕਟ ਕਰਨ ਤੋਂ ਬਾਅਦ ਇੱਥੇ ਆਧਾਰ ਤੇ O T P ਤੇ ਕਲਿੱਕ ਕਰਨਾ, ਵੈਰੀਫਾਈ ਕਰ ਦੇਣਾ, ਯੈਸ ਤੇ ਕਲਿੱਕ ਕਰਨਾ, ਅਲਾਓ ਕਰ ਦੇਣਾ। ਤਾਂ ਇੱਥੇ ਤੁਹਾਨੂੰ ਇੱਕ O T P receive ਹੋਊਗਾ, ਫਿਰ ਤੋਂ ਦੋ O T P receive ਹੋਣਗੇ। ਜਿਵੇਂ ਤੁਸੀਂ O T P enter ਕਰੋਗੇ ਤਾਂ ਆਟੋਮੈਟਿਕਲੀ ਇੱਥੇ ਤੁਹਾਨੂੰ ਕਾਰਡ ਸ਼ੋ ਹੋ ਜਾਏਗਾ ਤੇ ਇੱਥੇ ਮੇਰਾ ਕਾਰਡ ਸ਼ੋ ਹੋ ਗਿਆ। ਉਸ ਤੋਂ ਬਾਅਦ ਤੁਸੀਂ ਨੇ ਡਾਊਨਲੋਡ ਤੇ ਕਲਿੱਕ ਕਰਨਾ, ਤਾਂ ਜਿਹੜਾ ਕਾਰਡ ਆ ਤੁਹਾਡੇ ਫੋਨ ਦੇ ਵਿੱਚ ਡਾਊਨਲੋਡ ਹੋ ਜਾਏਗਾ। ਇੱਥੇ ਡਾਊਨਲੋਡ ਹੋ ਗਿਆ। ਤੁਸੀਂ ਇੱਥੇ ਥ੍ਰੀ ਡਾਟਸ ਤੇ ਕਲਿੱਕ ਕਰ ਥ੍ਰੀ ਡਾਟਸ ਤੇ ਕਲਿੱਕ ਕਰਕੇ ਡਾਊਨਲੋਡ ਤੇ ਕਲਿੱਕ ਕਰਨਾ। ਇੱਥੇ ਤੁਹਾਨੂੰ ਤੁਹਾਡਾ ਕਾਰਡ ਮਿਲ ਜਾਏਗਾ। ਜਿਵੇਂ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਡਾ ਇੱਥੇ ਕਾਰਡ ਤੁਹਾਨੂੰ ਸ਼ੋ ਹੋ ਜਾਵੇਗਾ। ਤੁਸੀਂ ਨੇ ਇਸ ਕਾਰਡ ਦਾ ਸਕਰੀਨਸ਼ਾਟ ਲੈ ਲੈਣਾ ਸਕਰੀਨਸ਼ਾਟ ਲੈ ਕੇ ਆਪਣੇ ਕੋਲ ਇਸ ਕਾਰਡ ਨੂੰ ਤੁਸੀਂ ਰੱਖ ਸਕਦੇ ਹੋ। ਦੋਸਤੋ, ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਜੇ ਤੁਹਾਡਾ ਆਯੁਸ਼ਮਾਨ ਕਾਰਡ ਨਹੀਂ ਬਣਿਆ ਹੋਇਆ ਤਾਂ ਤੁਸੀਂ ਨੇ ਇਸ ਕਾਰਡ ਨੂੰ ਕਿਵੇਂ ਬਣਾਉਣਾ, ਜਾਂ ਤੁਹਾਡੀ ਇੱਥੇ ਆਈਡੀ ਸ਼ੋ ਨਹੀਂ ਹੋ ਰਹੀ ਤਾਂ ਤੁਸੀਂ ਨੇ ਇੱਥੇ ਤਿੰਨ ਲਾਈਨਾਂ 'ਤੇ ਕਲਿੱਕ ਕਰਨਾ ਹੈ। ਇੱਥੇ ਸਭ ਤੋਂ ਪਹਿਲਾਂ ਆਪਸ਼ਨ ਸ਼ੋ ਹੋਊਗੀ ਰਿਸੋਰਸ ਦੀ, ਰਿਸੋਰਸ ਦੇ ਅੰਡਰ ਆਪਸ਼ਨ ਸ਼ੋ ਹੋਊਗੀ M M S Y declaration format ਦੀ, ਇੱਥੇ ਕਲਿੱਕ ਕਰਨਾ ਹੈ। ਇੱਥੇ ਤੁਹਾਨੂੰ ਇਹ ਫਾਰਮ ਮਿਲ ਜਾਊਗਾ। ਇਸ ਫਾਰਮ ਨੂੰ ਤੁਸੀਂ ਨੇ ਪ੍ਰਿੰਟ ਆਊਟ ਲੈ ਕੇ ਇਹਦੇ ਵਿੱਚ ਆਪਣਾ ਨਾਮ, ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਮ, ਵੋਟਰ ਆਈਡੀ, ਅਗਰ ਪਰਿਵਾਰਕ ਮੈਂਬਰ ਛੋਟੇ ਨੇ ਤਾਂ ਉਹਨਾਂ ਤੁਸੀਂ ਜਨਮ ਸਰਟੀਫਿਕੇਟ ਦੇ ਆਈਡੀ ਇੱਥੇ ਐਂਟਰ ਕਰਕੇ ਸੁਵਿਧਾ ਕੇਂਦਰ ਦੇ ਵਿੱਚ ਜਾਂ ਫਿਰ ਸੀ ਐਸ ਸੀ ਸੈਂਟਰ ਦੇ ਵਿੱਚ ਜਮ੍ਹਾਂ ਕਰਵਾ ਦੇਣਾ ਤੇ ਤੁਹਾਡਾ ਉੱਥੋਂ ਆਈਡੀ ਕ੍ਰੀਏਟ ਹੋ ਜਾਵੇਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ, ਲਾਈਕ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।